ਓਮ ਸ਼੍ਰੀ ਗਣੇਸ਼ਾय ਨਮः। ਓਮ ਸ਼੍ਰੀ ਦੁਰਗਾ ਦੇਵ्यै ਨਮः। ਓਮ ਵੰਦੇ ਦੇਵ ਉਮਾਪਤਿੰ ਸੁਰਗੁਰੁੰ, ਵੰਦੇ ਜਗਤਕਾਰਣੰ, ਵੰਦੇ ਪੰਨਗਭੂਸ਼ਣੰ ਮృਗਧਰੰ, ਵੰਦੇ ਪਸ਼ੂਨਾੰ ਪਤਿ, ਵੰਦੇ ਸੂਰਯ ਸ਼ਸ਼ਾਂਕਵਹ੍ਨਿਨਯਨੰ, ਵੰਦੇ ਮੁਕੁੰਦਪ੍ਰਿਯੰ, ਵੰਦੇ ਭਕਤਜਨਾਭੀష్టਵਰਦੰ, ਵੰਦੇ ਸ਼ਿਵੰ ਸ਼ੰਕਰਮ। ਓਮ ਸ਼੍ਰੀ ਜਾਨਕੀ ਵੱਲਭੋ ਵਿਜਯਤੇ। ਓਮ ਹਨੂਮਤੇ ਨਮः। ਭਾਰਤੀ ਸਨਾਤਨ ਸੰਸਕ੍ਰਿਤੀ ਹੀ ਭਵਯ ਹੈ, ਸਥਾਪਿਤ ਕੀਤੀ ਗਈ ਹੈ। ਸਾਡੀ ਜੋ ਵੀ ਤਿਥੀਆਂ ਚੱਲਦੀਆਂ ਹਨ, ਉਹ ਸੂਰਯ ਔਰ ਚੰਦਰਮਾ ਦੀ ਗਤੀ ਦੇ ਨਾਲ ਚੱਲਦੀਆਂ। ਇਸ ਵਾਰ ਜਿਵੇਂ ਅਸੀਂ ਦੇਖਿਆ ਹੈ ਕਿ ਇਸ ਵਾਰ ਜੋ ਨਵਰਾਤਰੇ ਹੈ, ਉਹ ਪੁਰਾਣੇ ਜੋ ਸਮੇਂ ਦੇ ਵਿੱਚ ਜਾਂ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ ਜੋ ਨਵਰਾਤਰੇ ਆਏ, ਉਸ ਤੋਂ ਇੱਕ ਵੱਧ ਕੇ ਹੈ। ਇਹ ਤਿਥੀਆਂ ਦੀ ਗਣਨਾ ਹੁੰਦੀ ਹੈ, ਜਿਵੇਂ ਕਿ ਚਤੁਰਥ ਨਵਰਾਤਰੇ ਔਰ ਪੰਚਮ ਨਵਰਾਤਰੇ, ਇਸ ਦੀ ਗਣਨਾ ਦੇ ਵਿੱਚ ਇਹ ਤਕਰੀਬਨ ਤਕਰੀਬਨ ਦੋ ਦੋ ਦਿਨ ਆਏ। ਤੇ ਅੱਜ ਵੀ ਜੋ ਮਾਂ ਕਾਲਰਾਤਰੀ ਦੀ ਸਪਤਮੀ ਹੈ ਔਰ ਕੱਲ ਵੀ ਬਾਅਦ ਦੁਪਹਿਰ ਸਪਤਮੀ ਸ਼ੁਰੂ ਹੋ ਗਈ ਸੀ। ਇਸ ਲਈ ਕੱਲ ਅਸੀਂ ਮਾਂ ਕਾਲਰਾਤਰੀ ਦੀ ਯਸ਼ਗਾਨ ਕੀਤਾ ਹੈ, ਕਿਉਂਕਿ ਸਪਤਮੀ ਹੈ। ਅਸੀਂ 22 ਤਰੀਕ ਤੋਂ ਨਵਰਾਤਰੇ ਗਿਣੇ, ਅਸੀਂ ਦਿਨ ਦਿਨ ਵਾਰ ਦੀ ਤਰ੍ਹਾਂ ਅਸੀਂ ਜੋ ਦਿਨ ਬਣੇ, ਉਸ ਹਿਸਾਬ ਦੇ ਨਾਲ ਕੱਲ 7 ਦਿਨ, ਸੱਤ ਨਵਰਾਤਰੇ ਹੋ ਗਏ ਸੀ। ਅਗਰ ਸੌਰ ਗਣਨਾ ਦੇ ਤੌਰ ਤੇ ਦੇਖਿਆ ਜਾਵੇ ਜਾਂ ਆਪਣੀ ਸਨਾਤਨ ਵਿਗਿਆਨਿਕ ਵਿਧੀ ਦੀ ਤਰ੍ਹਾਂ ਦੇਖਿਆ ਜਾਵੇ ਤਾਂ ਚੜ੍ਹਦੀ ਸਪਤਮੀ ਅੱਜ ਹੈ। ਕੁਝ ਲੋਕ, ਬਹੁਤ ਘੱਟ ਲੋਕ ਨੇ ਜਾਂ ਕੁਝ ਲੋਕ ਐਸੇ ਨੇ ਜਿਨ੍ਹਾਂ ਦੇ ਘਰ ਦੇ ਵਿੱਚ, ਜਿਨ੍ਹਾਂ ਦੇ ਪਰਿਵਾਰਿਕ ਇਹ ਰੀਤ ਹੈ ਕਿ ਉਹ ਸਪਤਮੀ ਵਾਲੇ ਦਿਨ ਹੀ ਮਹਾਮਾਈ ਦੀਆਂ ਕੰਜਕਾਂ ਪੂਜ ਲੈਂਦੇ ਨੇ। ਤਾਂ ਭਗਤੋ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਸਪਤਮੀ ਨੂੰ ਹੀ ਕੰਨਿਆ ਪੂਜਨ ਹੋ ਜਾਂਦਾ ਹੈ, ਉਹ ਅੱਜ ਕੰਨਿਆ ਪੂਜਨ 4 ਵਜੇ ਤੱਕ ਕਰ ਸਕਦੇ ਨੇ। ਵੈਸੇ ਤਾਂ ਕੰਨਿਆ ਪੂਜਨ ਦਾ ਕੋਈ ਸਮੇਂ ਨਹੀਂ ਹੁੰਦਾ, ਬਹੁਤ ਲੋਕ ਚੜ੍ਹਦੇ ਸੂਰਜ ਦੇ ਵਿੱਚ ਕਰ ਲੈਂਦੇ ਨੇ ਕੰਨਿਆ ਪੂਜਨ। ਕੁਝ ਲੋਕ ਉਸ ਦਿਨ ਦਾ ਵਰਤ ਪੂਰਨ ਕਰਕੇ, ਕੰਨਿਆ ਪੂਜਨ ਕਰਕੇ ਫਿਰ ਉਹ ਪ੍ਰਸਾਦ ਮੂੰਹ ਨੂੰ ਲਾ ਕੇ ਆਪਣਾ ਵਰਤ ਪੂਰਨ ਕਰਦੇ ਨੇ। ਸੋ ਅੱਜ ਵੀ ਮਹਾਮਾਈ ਦੀ ਸਪਤਮੀ ਹੈ। ਕੱਲ੍ਹ ਨੂੰ ਜਿਨ੍ਹਾਂ ਦੇ ਅਸ਼ਟਮੀ ਦੇ ਵਰਤ ਖੁੱਲਣੇ ਨੇ, ਜੋ ਅਸ਼ਟਮੀ ਨੂੰ ਮਹਾਮਾਈ ਦੀ ਕੰਨਿਆ ਪੂਜਨ ਕਰਦੇ ਨੇ, ਉਹ ਕੱਲ੍ਹ ਨੂੰ ਦਿਨ ਮੰਗਲਵਾਰ ਨੂੰ 30 ਤਰੀਕ ਨੂੰ ਮਹਾਮਾਈ ਦੀਆਂ ਅਸ਼ਟਮੀ ਪੂਜਿਆ ਜਾਵੇਗਾ। ਬਹੁਤ ਸ਼ੁਭ ਯੋਗ ਰਲਿਆ ਹੈ, ਮਹਾਮਾਈ ਦਾ ਮੰਗਲਵਾਰ ਹੈ ਔਰ ਮੰਗਲਵਾਰ ਵਾਲੇ ਦਿਨ ਅਸ਼ਟਮੀ ਆਈ ਹੈ, ਤਾਂ ਤੁਹਾਨੂੰ ਸਭ ਨੂੰ ਮਹਾਮਾਈ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰਨ ਕਰੇ। ਇਹਨਾਂ ਨਵਰਾਤਰਿਆਂ ਦੇ ਤੁਹਾਡੇ ਸਾਰੇ ਭੰਡਾਰੇ ਭਰੇ ਰੱਖਣ, ਤੁਹਾਨੂੰ ਸਦਬੁੱਧੀ ਆਵੇ, ਤੁਹਾਡੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਤੁਹਾਡੇ ਸਮਾਜ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਸਾਡੇ ਪ੍ਰਦੇਸ਼ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਸਾਡੇ ਦੇਸ਼ ਦੇ ਵਿੱਚ ਸੁੱਖ ਸ਼ਾਂਤੀ ਹੋਵੇ ਔਰ ਪੂਰਾ ਵਿਸ਼ਵ ਇੱਕ ਸ਼ਾਂਤਮਈ ਢੰਗ ਦੇ ਨਾਲ ਆਪਣਾ ਜੀਵਨ ਜਾਪਨ ਕਰੇ। ਵਸੁਧੈਵ ਕੁਟੁੰਬਕਮ ਦੀ ਜੋ ਸਾਡਾ ਧਿਏਯ ਵਾਕਿਆ ਹੈ, ਅਸੀਂ ਉਸ ਨੂੰ ਲੈ ਕੇ ਚੱਲੀਏ, ਪੂਰਾ ਵਿਸ਼ਵ ਇੱਕ ਪਰਿਵਾਰ ਦੀ ਤਰ੍ਹਾਂ ਰਹੇ। ਇਹੀ ਅੱਜ ਮਹਾਮਾਈ ਜੀ ਦੇ ਚਰਨਾਂ ਦੇ ਵਿੱਚ ਮੇਰਾ ਨਿਵੇਦਨ ਹੈ। ਤਾਂ ਅੱਜ ਅਸੀਂ ਮਹਾਮਾਈ ਦੇ ਜੋ ਮਹਾਲਕਸ਼ਮੀ ਸਰੂਪ ਹੈ, ਉਸ ਦੇ ਵਿਸ਼ੇ ਦੇ ਉੱਪਰ ਅਸੀਂ ਅੱਜ ਮਹਾਮਾਈ ਦਾ ਗੁਣਗਾਨ ਕਰਾਂਗੇ। ਮਾਂ ਭਗਵਤੀ ਜੀ ਨੂੰ ਅਗਰ ਅਸੀਂ ਪ੍ਰਸੰਨ ਕਰਨਾ ਹੈ ਤਾਂ ਹਜ਼ਾਰੋਂ ਹਜ਼ਾਰ ਮੰਤਰ ਐਸੇ ਬਣੇ ਨੇ, ਐਸੇ ਸਾਧਨ ਬਣੇ ਨੇ, ਐਸੇ ਉਹਨਾਂ ਦੇ ਧਿਆਨ ਮੰਤਰ ਹੈ, ਐਸੇ ਉਹਨਾਂ ਦੇ ਪੂਜਾ ਮੰਤਰ ਹੈ, ਜਿਨ੍ਹਾਂ ਦੇ ਵਿੱਚੋਂ ਕਿਸੇ ਇੱਕ ਦਾ ਵੀ ਅਸੀਂ ਉਚਾਰਨ ਕਰੀਏ, ਧਿਆਨ ਕਰੀਏ, ਤਾਂ ਉਸ ਤੋਂ ਸੇਧ ਲੈ ਕੇ ਮਹਾਮਾਈ ਦੀ ਕਿਰਪਾ ਪ੍ਰਾਪਤ ਕੀਤੀ ਜਾਂਦੀ ਹੈ। ਭਗਵਤੀ, ਅਗਰ ਤੁਸੀਂ ਜੈ ਮਾਤਾ ਦੀ ਵੀ ਕਹਿ ਦਿੰਦੇ ਆ, ਅਗਰ ਤੁਸੀਂ ਜੋਤੀ ਸਰੂਪ ਦਾ ਬਿਨਾਂ ਕੁਝ ਕਹੇ ਮਨ ਦੇ ਵਿੱਚ ਉਸ ਦਾ ਧਿਆਨ ਭਗਵਤੀ ਦਾ ਕਿਸੇ ਵੀ ਸਰੂਪ ਦੇ ਵਿੱਚ, 16 ਭੁਜੀ, 18 ਭੁਜੀ, ਅਸ਼ਟਭੁਜੀ, ਚਤੁਰਭੁਜੀ, ਦੋ ਭੁਜੀ, ਕਿਸੇ ਵੀ ਸਰੂਪ ਦਾ, ਮਹਾਮਾਈ ਦਾ ਪਿੰਡੀ ਸਰੂਪ ਦਾ, ਜੋਤੀ ਸਰੂਪ ਦਾ ਕੋਈ ਵੀ ਤੁਸੀਂ ਧਿਆਨ ਕਰ ਲੈਂਦੇ ਤਾਂ ਭਗਵਤੀ ਜੀ ਤੁਹਾਡੇ ਉੱਪਰ ਪ੍ਰਸੰਨ ਹੁੰਦੇ। ਮਹਾਮਾਈ ਮਾਂ ਲਕਸ਼ਮੀ ਦੀ ਕਿਰਪਾ ਅੱਜ ਕੱਲ੍ਹ ਹਰੇਕ ਬੰਦਾ ਮੰਗਦਾ ਹੈ, ਕਿਉਂਕਿ ਲਕਸ਼ਮੀ ਹੈ, ਕਿਉਂਕਿ ਕਲਯੁਗ ਹੈ, ਲਕਸ਼ਮੀ ਦਾ ਯੁੱਗ ਹੈ। ਇਸ ਯੁੱਗ ਦੇ ਵਿੱਚ ਬਿਨਾਂ ਪੈਸੇ ਤੋਂ ਕੁਝ ਨਹੀਂ ਹੁੰਦਾ ਹੈ। ਅਗਰ ਪੈਸਾ ਹੋਵੇਗਾ ਤਾਂ ਤੁਹਾਡਾ ਜੋ ਮਾਨ ਸਨਮਾਨ ਹੈ, ਇਹ ਮੰਨਿਆ ਜਾਂਦਾ ਕਿ ਜਿਸ ਕੋਲ ਜ਼ਿਆਦਾ ਪੈਸਾ ਹੈ ਉਸ ਦਾ ਮਾਨ ਸਨਮਾਨ ਹੈ। ਚਲੋ, ਇਹ ਇੱਕ ਦੂਸਰੀ ਸਮਾਜਿਕ ਗੱਲ ਹੈ, ਕਿਉਂਕਿ ਜਦੋਂ ਅਸੀਂ ਕਿਸੇ ਸ਼੍ਰੇਸ਼ਠ ਵਿਅਕਤੀ ਦੇ ਨਾਲ ਸ਼੍ਰੀਮਾਨ ਲਗਾਉਂਦੇ ਹਨ, ਸ਼੍ਰੀਮਾਨ ਦਾ ਮਤਲਬ ਹੈ ਕਿ ਮਹਾਲਕਸ਼ਮੀ ਦਾ ਨਾਮ ਇੱਕ ਸ਼੍ਰੀ ਵੀ ਹੈ। ਤੋ ਸ਼੍ਰੀਮਾਨ ਅਸਲ ਦੇ ਵਿੱਚ ਸ਼੍ਰੀਮਾਨ ਉਹ ਹੁੰਦਾ ਹੈ ਜੋ ਬਹੁਤ ਹੀ ਸਾਤਵਿਕ, ਦਾਨੀ, ਪੁੱਜਿਆ ਵਾ ਬੰਦਾ ਔਰ ਹਰੇਕ ਦਾ ਭਲਾ ਚਾਹਨੇ ਵਾਲਾ ਹੁੰਦਾ, ਉਹ ਹੀ ਸ਼੍ਰੀਮਾਨ ਹੁੰਦਾ। ਕਿਉਂ ਭਗਵਤੀ ਜੀ ਦੀ ਉਸ ਪਰ ਅਪਾਰ ਕਿਰਪਾ ਹੁੰਦੀ, ਉਸਦੇ ਵੱਧ ਜੋ ਉਸਦੀ ਬੁੱਧੀ ਹੈ ਉਹ ਵੀ ਬਹੁਤ ਧਨਵਾਨ ਹੁੰਦੀ ਹੈ। ਮਤਲਬ ਕਹਿਣ ਦਾ ਭਾਵ ਹੈ ਕਿ ਉਹ ਬਹੁਤ ਬੁੱਧੀਮਾਨ ਹੁੰਦਾ ਹੈ, ਉਸਦੇ ਖਜ਼ਾਨੇ ਵੀ ਭਰੇ ਰਹਿੰਦੇ ਹਨ, ਉਹ ਗਿਆਨਵਾਨ ਵੀ ਹੁੰਦਾ ਹੈ। ਤਾਂ ਸ਼੍ਰੀ ਸਾਰੀਆਂ ਕਿਰਪਾਵਾਂ ਕਰਦੀ ਹੈ, ਉਹ ਬਲਸ਼ਾਲੀ ਵੀ ਹੁੰਦਾ ਹੈ, ਇਸ ਲਈ ਉਹ ਸ਼੍ਰੀਮਾਨ ਕਹਾਉਂਦਾ ਹੈ। ਪਰ ਫਿਰ ਵੀ ਅਸੀਂ ਭਗਵਤੀ ਜੀ ਦਾ ਚਿੰਤਨ ਕਰਨਾ ਹੈ, ਧਿਆਨ ਕਰਨਾ ਹੈ। ਧਨ ਦੀ ਸਾਰਿਆਂ ਨੂੰ ਜ਼ਰੂਰਤ ਹੈ। ਧਨ ਹੋਵੇਗਾ ਤਾਂ ਬੰਦਾ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਦੇ ਵਿੱਚ ਜੋ ਛੋਟੇ ਬੱਚੇ ਨੇ, ਭਾਈ ਭੈਣ, ਉਹਨਾਂ ਨੂੰ ਅੱਛੀ ਸਿੱਖਿਆ ਦਵਾ ਸਕਦਾ, ਅੱਛੇ ਵਸਤਰ, ਅੱਛਾ ਖਾਣ ਪੀਣ ਦਵਾ ਸਕਦਾ, ਅੱਛਾ ਰਹਿਣ ਸਹਿਣ ਦੀ ਵਿਵਸਥਾ। ਮੈਂ ਭਗਵਤੀ ਜੀ ਦੇ ਚਰਨਾਂ ਦੇ ਵਿੱਚ ਇਹ ਪ੍ਰਾਰਥਨਾ ਕਰਨਾ ਹੈ ਕਿ ਇਸ ਵਿਸ਼ਵ ਦੇ ਪ੍ਰਤੇਕ ਜੀਵ ਦੇ ਉੱਪਰ ਤੁਸੀਂ ਆਪਣੀ ਕਿਰਪਾ ਬਣਾਏ ਰੱਖਣੀ, ਹਰੇਕ ਦੀ ਜੋ ਜ਼ਰੂਰਤਾਂ ਹੈ ਉਹ ਪੂਰੀਆਂ ਕਰਨੀ ਔਰ ਹਰੇਕ ਦੀ ਬੁੱਧੀ ਸਾਤਵਿਕ ਬਣਾਣੀ। ਇਸ ਲਈ ਮੈਂ ਭਗਵਤੀ ਜੀ ਦਾ ਇਹ ਆਵਾਹਨ ਕਰਦਾ ਹਾਂ। ਫਿਰ ਵੀ ਤੁਸੀਂ ਅਗਰ ਕੋਈ ਮਹਾਮਾਈ ਦਾ ਸੂਖਸ਼ਮ ਮੰਤਰ ਜਾਪ ਕਰਨਾ ਚਾਹੁੰਦੇ, ਕਈਆਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਸੂਖਸ਼ਮ ਮੰਤਰ ਜਾਪ ਕਰੀਏ, ਤਾਂ ਭਗਵਤੀ ਜੀ ਦਾ ਇਹ ਮੰਤਰ ਤੁਸੀਂ ਧਿਆਨ ਨਾਲ ਜਾਪ ਕਰਨਾ, ਕੰਠਸਥ ਕਰਨਾ ਔਰ ਮਨ ਦੇ ਵਿੱਚ ਧਿਆਨ ਕਰਨਾ ਹੈ। ਓਮ ਮਹਾਲਕਸ਼ਮੀ ਨਮਸਤੁਭ్యੰ ਨਮਸਤੁਭ్యੰ ਸੁਰੇਸ਼ਵਰੀ ਹਰਿਪ੍ਰਿਯ ਨਮਸਤੁਭ్యੰ ਨਮਸਤੁਭ్యੰ ਦਇਆਨਿਧੇ। ਇਸ ਮੰਤਰ ਨੂੰ ਤੁਸੀਂ ਆਪਣੇ ਹਿਰਦੇ ਦੇ ਵਿੱਚ ਧਾਰਨ ਕਰਨਾ ਹੈ। ਤੁਹਾਡੇ ਅੰਦਰ ਜਿਸ ਤਰ੍ਹਾਂ ਸਾਡਾ ਖੂਨ ਦਾ ਸਰਕਲ ਚੱਲਦਾ ਹੈ, ਮਾਂ ਭਗਵਤੀ ਜੀ ਦਾ ਧਿਆਨ, ਚੁੱਪਚਾਪ ਆਪਣਾ ਕਰਮ ਵੀ ਕਰਦੇ ਜਾਣਾ, ਭਗਵਤੀ ਜੀ ਦਾ ਧਿਆਨ ਕਰਦੇ ਰਹਿਣਾ। ਹੇ ਸੁਰੇਸ਼ਵਰੀ, ਹੇ ਮਹਾਲਕਸ਼ਮੀ, ਹੇ ਹਰਿਪ੍ਰਿਯ, ਹੇ ਦਇਆਨਿਧੇ, आपको बारंबार कोटिन कोट प्रणाम है। मेरा मार्ग प्रशस्त करो, सदगम्य मैं चलूं। असतो मा सदगम्य, असतो मा, तमसो मा ज्योतिर्गम्य, तमसो मा ज्योतिर्गम्य, मृत्योर्मा अमृतगम्य। ਮਾਂ ਭਗਵਤੀ, ਮੈਨੂੰ ਇਸ ਤਰ੍ਹਾਂ ਦਾ ਮੇਰਾ ਹਮੇਸ਼ਾ ਸ਼੍ਰੇਸ਼ਟ ਬੁੱਧੀ ਬਣਾਣੀ, ਮੈਂ ਸ਼੍ਰੇਸ਼ਟ ਦਾਨੀ ਬਣਾਂ, ਮੈਂ ਸ਼੍ਰੇਸ਼ਟ ਬਲਵਾਨ ਬਣਾਂ। ਤੇ ਇਹੀ ਪ੍ਰਾਰਥਨਾ ਹੈ, ਹੇ ਹਰਿਪ੍ਰਿਯ, ਹੇ ਦਇਆਨਿਧੇ, ਆਪ ਜੀ ਦੇ ਚਰਨਾਂ ਦੇ ਵਿੱਚ ਇਹੀ ਪ੍ਰਾਰਥਨਾ। ਇਸ ਤਰ੍ਹਾਂ ਮਾਂ ਭਗਵਤੀ ਜੀ ਦਾ ਸਾਤਵਿਕ ਵਿਚਾਰਾਂ ਦੇ ਨਾਲ, ਸਾਤਵਿਕ ਮਨ ਦੇ ਨਾਲ ਲੈ ਕੇ ਅਸੀਂ ਭਗਵਤੀ ਜੀ ਦਾ ਚਿੰਤਨ ਕਰਨਾ ਹੈ, ਕਿਉਂਕਿ ਭਗਵਤੀ ਜੀ ਦੇ ਅੱਗੇ ਅਗਰ ਅਸੀਂ ਕੋਈ ਦੂਸ਼ਿਤ ਮਨ ਲੈ ਕੇ ਜਾਂ ਦੂਸ਼ਿਤ ਭਾਵਨਾ ਲੈ ਕੇ ਅਸੀਂ ਕੋਈ ਉਹਨਾਂ ਦੇ ਅੱਗੇ ਮਨੋਰਥ ਰੱਖਦੇ ਹਾਂ, ਤਾਂ ਨਿਸ਼ਚਿਤ ਹੈ ਕਿ ਭਗਵਤੀ ਜੀ ਦੀ ਕਦੀ ਵੀ ਤੁਹਾਡੇ ਉਸ ਮਨੋਰਥ ਨੂੰ ਪੂਰਨ ਨਹੀਂ ਕਰੇਗੀ। ਭਗਵਤੀ ਹਮੇਸ਼ਾ ਸਾਤਵਿਕ ਸ਼ੁੱਧ ਚਿੱਤ ਵਾਲਿਆਂ ਦੇ ਹੀ ਮਨੋਕਾਮਨਾ ਪੂਰਨ ਕਰਦੀ ਹੈ। ਕਈ ਲੋਕ ਕਹਿੰਦੇ ਆ, ਅਸੀਂ ਉਸ ਮੰਦਿਰ ਦੇ ਵਿੱਚ ਗਏ, ਅਸੀਂ ਸੁਣਿਆ ਜੀ ਉੱਥੇ ਮਨੋਕਾਮਨਾ ਪੂਰਨ ਹੁੰਦੀਆਂ, ਪਰ ਸਾਡੀ ਤਾਂ ਹੋਈ ਨਹੀਂ। ਭਈ, ਤੁਹਾਡੇ ਮਨ ਦੇ ਵਿੱਚ ਕੀ ਸੀ ਕਿ ਚਲੋ ਉੱਥੇ ਵੀ ਜਾ ਕੇ ਦੇਖ ਲੈਂਦੇ ਹਾਂ? ਤੁਸੀਂ ਤਾਂ ਪ੍ਰੀਖਿਆ ਲੈਣ ਗਏ ਬਈ। ਆਦਿ ਸ਼ਕਤੀ ਦੀ ਪ੍ਰੀਖਿਆ ਨਹੀਂ ਹੁੰਦੀ, ਉੱਥੇ ਸ਼ਰਧਾ ਹੁੰਦੀ ਹੈ। ਅਗਰ ਤੁਹਾਡੇ ਮਨ ਦੇ ਵਿੱਚ ਸ਼ਰਧਾ ਹੈ ਤਾਂ ਤੁਹਾਨੂੰ ਉੱਥੇ ਵੀ, ਉਹਨਾਂ ਦੇ ਦਰਬਾਰ ਦੇ ਵਿੱਚ ਵੀ ਨਹੀਂ ਜਾਣ ਦੀ ਜ਼ਰੂਰਤ। ਤੁਹਾਡੇ ਮਨ ਦੇ ਵਿੱਚ, ਤੁਹਾਡੇ ਹਿਰਦੇ ਦੇ ਵਿੱਚ ਹੀ ਉਹ ਭਗਵਤੀ, ਉਹ ਆਦਿ ਸ਼ਕਤੀ, ਉਹ ਤੁਹਾਡਾ ਇਸ਼ਟ, ਤੁਹਾਡਾ ਆਰਾਧਿਆ, ਕੋਈ ਵੀ ਮਹਾਨ ਦੇਵ ਸ਼ਕਤੀ ਵਾਸ ਕਰ ਲੇਗੀ, ਅਗਰ ਤੁਹਾਡੇ ਮਨ ਦੇ ਵਿੱਚ ਸੱਚੀ ਸ਼ਰਧਾ ਹੈ। ਅਗਰ ਨਹੀਂ ਹੈ ਤਾਂ ਦੇਵ ਸਥਾਨ ਤੇ ਜਾ ਕੇ ਵੀ ਉਹ ਕੇਵਲ ਤੁਹਾਡੀ ਇੱਕ ਯਾਤਰਾ ਹੋਵੇਗੀ, ਤੀਰਥ ਯਾਤਰਾ ਨਹੀਂ ਹੋਵੇਗੀ। ਯਾਤਰਾ ਵੀ ਹੋਵੇਗੀ, ਲੇਕਿਨ ਤੁਸੀਂ ਉਸ ਯਾਤਰਾ ਨੂੰ ਇੱਕ ਪਰਯਟਨ ਦੇ ਤੌਰ ਤੇ ਲਓਗੇ, ਨਾ ਕਿ ਤੁਹਾਨੂੰ ਉਹ ਇੱਕ ਤੀਰਥ ਦਾ ਫਲ ਦੇਵੇਗੀ।
ਤੇ ਉਸ ਤੋਂ ਇਲਾਵਾ ਭਗਵਤੀ ਜੀ ਦਾ ਬਹੁਤ ਹੀ ਸਿੱਧ ਮੰਤਰ ਹੈ, ਜੋ ਵੈਦਿਕ ਮੰਤਰ ਹੈ, ਉਸ ਦਾ ਵੀ ਤੁਸੀਂ ਧਿਆਨ ਕਰ ਸਕਦੇ ਹੋ ਸ਼ੁੱਧ ਚਿੱਤ ਦੇ ਨਾਲ। ਓਮ ਹਿਰण्यवर्णां ਹਰਿਣੀ ਸੁਵਰਣ ਰਜਸਰਜਾਂ ਚੰਦਰਾਮ ਹਿਰण्ਮਯੀਂ ਲਕਸ਼ਮੀ ਜਾਤਵੇਦੋ ਮਾ ਆਵਹ। ਇਹ ਭਗਵਤੀ ਜੀ ਦਾ ਸ਼੍ਰੀ ਸੂਕਤ ਦਾ ਪਹਿਲਾ ਸ਼ਲੋਕ ਹੈ। ਇਸ ਭਗਵਤੀ ਜੀ ਦਾ ਜੋ ਸਵਰਨਮਈ ਭਗਵਤੀ ਹੈ, ਉਸ ਦਾ ਤੁਸੀਂ ਚਿੰਤਨ ਕਰਨਾ, ਜੋਤੀ ਸਰੂਪ ਦਾ, ਜਿਸ ਦੇ ਸੂਰਜ ਚੰਦਰਮਾ ਦੋ ਅੱਖਾਂ ਨੇ। ਭਗਵਤੀ ਹਰ ਸਮੇਂ ਆਪਣੇ ਭਗਤਾਂ ਦਾ ਕਲਿਆਣ ਕਰਨੇ ਲਈ ਤਤਪਰ ਰਹਿੰਦੀ ਹੈ, ਬਸ ਉਸ ਤੱਕ ਪਹੁੰਚ ਕਰਨੀ ਜ਼ਰੂਰੀ ਹੈ। ਤੇ ਭਗਵਤੀ ਜੀ ਦਾ ਇਸ ਤਰ੍ਹਾਂ ਤੁਸੀਂ ਆਵਾਹਨ ਕਰੋ, ਚਿੰਤਨ ਕਰੋ, ਮਾਂ ਭਗਵਤੀ ਤੁਹਾਡੇ ਪਰ ਅਵਸ਼ਯ ਹੀ ਕਿਰਪਾ ਕਰੇਗੀ। ਔਰ ਅੱਜ ਮਾਂ ਸਪਤਮੀ ਦੇ ਉੱਪਰ ਤੁਸੀਂ ਜਿਨ੍ਹਾਂ ਨੇ ਸਪਤਮੀ ਦਾ ਕੰਨਿਆ ਪੂਜਨ ਕਰਨਾ, ਉਹ 4 ਵਜੇ ਤੋਂ ਪਹਿਲਾਂ ਕੰਨਿਆ ਪੂਜਨ ਕਰ ਸਕਦੇ ਹੈ। 4, 4:15 ਵਜੇ ਤੋਂ ਬਾਅਦ ਫਿਰ ਅਸ਼ਟਮੀ ਤਿਥੀ ਸ਼ੁਰੂ ਹੋ ਜਾਏਗੀ। ਜਿਨ੍ਹਾਂ ਨੇ ਮਹਾਮਾਈ ਦੀਆਂ ਅਸ਼ਟਮੀ ਦੀਆਂ ਕੰਨਿਆ ਪੂਜਣੀਆਂ, ਉਹ ਕੱਲ੍ਹ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਕਿਸੇ ਵੀ ਵਕਤ ਮਹਾਮਾਈ ਦੀਆਂ ਅਸ਼ਟਮੀ ਪੂਜ ਸਕਦੇ ਹੈ। ਫਿਰ ਪਰਸੋਂ ਨੂੰ ਨੌਮੀ ਹੈ ਔਰ 2 ਤਰੀਕ ਨੂੰ ਦੁਸ਼ਹਿਰਾ ਹੈ। ਦੁਸ਼ਹਿਰੇ ਦੇ ਉੱਪਰ ਭਗਵਤੀ ਜੀ ਜੋ ਖੜਗ ਸ਼ਸਤਰਧਾਰੀ ਧਨੁਸ਼ਧਾਰੀ ਹੈ, ਸ਼ਸਤਰ ਪੂਜਨ ਦੀ ਵਿਧੀ ਹੈ। ਸਨਾਤਨ ਸੰਸਕ੍ਰਿਤੀ ਦੇ ਵਿੱਚ ਵਿਜੇ ਦਸ਼ਮੀ ਵਾਲੇ ਦਿਨ ਸ਼ਸਤਰਾਂ ਦੀ ਪੂਜਾ ਹੁੰਦੀ ਹੈ, ਕਿਉਂਕਿ ਅਗਰ ਸਾਡੇ ਸ਼ਸਤਰ ਨੇ ਤਾਂ ਹੀ ਸਾਡੇ ਸ਼ਾਸਤਰ ਨੇ। ਸ਼ਸਤਰ ਸ਼ਾਸਤਰੇ ਚ ਕੌਸ਼ਲਮ। ਸਾਡੇ ਸ਼ਸਤਰ ਔਰ ਸ਼ਾਸਤਰ ਸਾਨੂੰ ਦੋਨਾਂ ਨੂੰ ਲੈ ਕੇ, ਸਾਥ ਲੈ ਕੇ ਚੱਲਣਾ ਪੈਣਾ ਹੈ, ਤਾਂ ਹੀ ਸਾਡੀ ਸਨਾਤਨ ਸੰਸਕ੍ਰਿਤੀ, ਸਾਡਾ ਧਰਮ ਇਹ ਬਚਿਆ ਰਹਿਣਾ ਹੈ। ਅੱਜ 29 ਸਤੰਬਰ ਹੈ। ਮੈਂ ਸ਼ਸਤਰਾਂ ਦੀ ਔਰ ਸ਼ਾਸਤਰਾਂ ਦੀ ਗੱਲ ਕੀਤੀ ਹੈ। 29 ਸਤੰਬਰ ਭਾਰਤੀ ਇਤਿਹਾਸ ਦੇ ਵਿੱਚ ਬਹੁਤ ਹੀ ਇੱਕ ਭਵਯ ਦਿਨ ਹੈ, ਜਿਸ ਦਾ ਸੁਨਹਿਰੀ ਅਕਸ਼ਰਾਂ ਦੇ ਵਿੱਚ ਨਾਮ ਲਿਖਿਆ ਗਿਆ ਹੈ। 29 ਸਤੰਬਰ 2016 ਨੂੰ ਜਦੋਂ ਕੁਝ ਆਤੰਕੀ ਲੋਕਾਂ ਨੇ, ਦੈਤਯ ਲੋਕਾਂ ਨੇ ਸਾਡੇ ਸੈਨਿਕਾਂ ਦੇ ਉੱਪਰ, ਸੁੱਤੇ ਪਿਆਂ ਦੇ ਉੱਪਰ ਕਾਇਰਤਾਪੂਰਨ ਹਮਲਾ ਕੀਤਾ ਸੀ, ਉਸ ਦਾ ਪ੍ਰਤੀਸ਼ੋਧ ਲੈਣ ਦੇ ਲਈ ਭਾਰਤੀ ਸੈਨਾ ਨੇ ਅਦਮਯ ਸ਼ੌਰਯ ਦਾ ਪ੍ਰਦਰਸ਼ਨ ਕਰਦੇ ਹੋਏ ਸਰਜੀਕਲ ਸਟ੍ਰਾਈਕ ਕੀਤੀ ਸੀ। ਮੈਂ ਭਾਰਤੀ ਸੈਨਾ ਦੇ ਉਸ ਮਾਂ ਭਾਰਤੀ ਦੇ ਵੀਰ ਪੁੱਤਰਾਂ ਨੂੰ, ਮਾਂ ਭਗਵਤੀ ਆਦਿ ਸ਼ਕਤੀ ਦੇ ਉਸ ਮਹਾਨ ਅੰਸ਼ਾਂ ਨੂੰ, ਮਾਂ ਭਗਵਤੀ ਪਰੰਬਾ ਜਗਦੰਬਾ ਦੁਰਗਾ ਦੇਵੀ ਦੇ ਉਹਨਾਂ ਮਹਾਨ, ਮਹਾਨ ਪੁੱਤਰਾਂ ਨੂੰ ਕੋਟੀ ਕੋਟੀ ਨਮਨ ਕਰਦਾ ਹਾਂ ਔਰ ਆਪਣੇ ਵੱਲ ਤੋਂ ਔਰ ਸੰਪੂਰਨ ਦੇਸ਼ ਵੱਲ ਤੋਂ ਉਹਨਾਂ ਵੀਰ ਸਪੂਤਾਂ ਨੂੰ ਵੰਦਨ ਕਰਦਾ, ਨਮਨ ਕਰਦਾ ਔਰ ਜੋ ਉਸ ਦੈਤਿਆ ਆਤੰਕੀ ਹਮਲੇ ਦੇ ਵਿੱਚ ਪਰਮ ਗਤੀ ਨੂੰ ਪ੍ਰਾਪਤ ਹੋ ਗਏ ਸੀ, ਉਹਨਾਂ ਦੇ ਪ੍ਰਤੀ ਕੋਟੀ ਕੋਟੀ ਸ਼ਰਧਾਂਜਲੀ ਭੇਂਟ ਕਰਦਾ ਔਰ ਮਾਂ ਭਗਵਤੀ ਜੀ ਦੇ ਚਰਨਾਂ ਦੇ ਵਿੱਚ ਇਹ ਪ੍ਰਾਰਥਨਾ ਕਰਦਾ ਕਿ ਹੇ ਭਗਵਤੀ, ਜੋ ਉਹ ਆਤਮਾਵਾਂ ਤੁਹਾਡੇ ਪਰਮ ਧਾਮ ਨੂੰ ਚਲੀ ਗਈਆਂ, ਉਹਨਾਂ ਨੂੰ ਸੰਪੂਰਨ ਮੋਕਸ਼ ਪ੍ਰਦਾਨ ਕਰਨਾ ਔਰ ਉਹਨਾਂ ਦੇ ਜੋ ਪਰਿਵਾਰਿਕ ਮੈਂਬਰ ਨੇ ਔਰ ਜੋ ਵੀ ਉਹਨਾਂ ਦੇ ਨਾਲ ਸਦੱਸਿਆ ਜੁੜੇ ਨੇ, ਉਹਨਾਂ ਨੂੰ ਸ਼ਾਂਤੀ ਪ੍ਰਦਾਨ ਕਰਨਾ ਔਰ ਉਹਨਾਂ ਨੂੰ ਉਸ ਚੀਜ਼ ਦੇ ਲਈ ਇਸ ਤਰ੍ਹਾਂ ਦੀ ਬੁੱਧੀ ਪ੍ਰਦਾਨ ਕਰਨਾ ਕਿ ਉਹਨਾਂ ਦੇ ਪੁੱਤਰ, ਉਹਨਾਂ ਦੇ ਭਾਈ, ਉਹਨਾਂ ਦੇ ਪਤੀ ਜੋ ਇਸ ਅਦਮਯ ਸ਼ੌਰਯ ਦਾ ਪਰਿਚਾਇ ਕਰਦੇ ਹੋਏ ਵੀਰਗਤੀ ਨੂੰ ਪ੍ਰਾਪਤ ਹੋਏ ਹੈ, ਉਹ ਉਹਨਾਂ ਦੀ ਵੀਰਗਤੀ ਦੇ ਉੱਪਰ ਮਾਣ ਮਹਿਸੂਸ ਕਰਨ। ਮਾਂ ਭਗਵਤੀ ਭਾਰਤ ਦੇ ਹਰੇਕ ਪੁੱਤਰ ਦੇ ਵਿੱਚ, ਹਰੇਕ ਯੁਵਾ ਦੇ ਵਿੱਚ, ਹਰੇਕ ਯੁਵਤੀ ਦੇ ਵਿੱਚ, ਹਰੇਕ ਵਿਅਕਤੀ ਦੇ ਵਿੱਚ ਇਹ ਬੁੱਧੀ ਪੈਦਾ ਕਰੇ ਕਿ ਉਹ ਆਪਣੇ ਇਸ ਦੇਸ਼ ਦੇ ਲਈ, ਆਪਣੇ ਰਾਸ਼ਟਰ ਦੇ ਲਈ, ਇਸ ਮਾਤਰ ਭੂਮੀ ਦੇ ਲਈ ਸਰਵਸਵ ਨਿਛਾਵਰ ਕਰਨ ਲਈ ਹਰ ਵਕਤ, ਹਰ ਸਮੇਂ ਤਿਆਰ ਰਹਿਣ। ਮੈਂ ਭਗਵਤੀ ਜੀ ਦੇ ਚਰਨਾਂ ਦੇ ਵਿੱਚ ਇਹੀ ਨਿਵੇਦਨ ਕਰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਮਹਾਮਾਈ ਦੇ ਇਹਨਾਂ ਨਵਰਾਤਰਿਆਂ ਦੇ ਉੱਪਰ ਦੁਬਾਰਾ ਤੋਂ ਮਾਂ ਕਾਲਰਾਤਰੀ ਦੇ ਇਸ ਸਪਤਮੀ ਤਿਥੀ ਦੀ ਕੋਟੀ ਕੋਟੀ ਵਧਾਈ ਦਿੰਦਾ ਹਾਂ। ਔਰ ਅੱਜ ਸਰਜੀਕਲ ਸਟ੍ਰਾਈਕ ਦਿਵਸ ਦੇ ਉੱਪਰ ਮੈਂ ਆਪਣੇ ਸਾਰੇ ਵੀਰ ਸਪੂਤਾਂ ਨੂੰ, ਵੀਰ ਫੌਜੀਆਂ ਨੂੰ, ਵੀਰ ਸੈਨਿਕਾਂ ਨੂੰ ਕੋਟੀ ਕੋਟੀ ਵੰਦਨ ਕਰਦਾ ਹਾਂ। ਮਾਂ ਭਾਰਤੀ, ਭਾਰਤ ਦੀ ਸੈਨਾ ਔਰ ਭਾਰਤ ਦੀ ਸਰਕਾਰ ਨੂੰ ਇਸੇ ਤਰ੍ਹਾਂ ਇਕੱਠੇ ਹੋ ਕੇ ਇਹਨਾਂ ਦੈਤਿਆਂ ਦਾ, ਇਹਨਾਂ ਆਤੰਕੀਆਂ ਦਾ ਨਾਸ਼ ਕਰ ਦੇਣ ਦੇ ਲਈ ਹੋਰ ਬਲ ਬਖਸ਼ੇ। ਇਹਨਾਂ ਸ਼ਬਦਾਂ ਦੇ ਨਾਲ ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ, ਜਗਦੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ। ਭਾਰਤ ਮਾਤਾ ਕੀ।